ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਆਇਆ ਜੀ ਬਟਰ ਕਾਟਨ, ਗੀਜ਼ਾ ਕਾਟਨ ਦੇ ਵਿੱਚ। ਲਓ ਜੀ, ਏਕੇ ਟੈਕਸ ਬ੍ਰਾਂਡ ਦੀ ਸੁਪੀਰੀਅਰ ਕਾਟਨ ਹੈ ਜੀ। ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ ਜੀ, ਕਿੰਨਾ ਸ਼ਾਨਦਾਰ ਡਿਜ਼ਾਈਨ ਹੈ ਜੀ, ਮੈਚਿੰਗ ਦੇ ਵਿੱਚ ਆਊਗਾ। ਸ਼ਰਟ ਦੇਖੋ ਜੀ, ਡਿਜੀਟਲ ਪ੍ਰਿੰਟ ਦੀ ਸ਼ਰਟ ਹੈ ਜੀ। ਪ੍ਰਿੰਟਿੰਗ ਦੇਖੋ ਜੀ, ਕਿੰਨੀ ਸੋਹਣੀ ਹੋਈ ਹੈ। ਡਿਜੀਟਲ ਪ੍ਰਿੰਟ ਆਊਗਾ ਜੀ। 2.5 ਮੀਟਰ ਦੀ ਸ਼ਰਟ ਹੈ, ਨਾਲ ਬਾਟਮ ਆਊ ਸੈਲਫ ਪ੍ਰਿੰਟ ਦੀ ਜੀ। ਬਹੁਤ ਸੋਹਣੀ ਬਾਟਮ ਹੈ ਦੇਖੋ ਸੈਲਫ ਪ੍ਰਿੰਟ ਦੀ ਜੀ। ਬਹੁਤ ਸੋਹਣੇ ਕਲਰ ਨੇ, ਤਿੰਨ ਕਲਰ ਨੇ। ਦੇਖੋ ਜੀ, ਕਲਰ ਦੀ ਡਿਜ਼ਾਈਨਿੰਗ ਦੇਖੋ ਜੀ ਔਰ ਪ੍ਰਿੰਟਿੰਗ ਦੇਖੋ, ਕਿੰਨਾ ਸੋਹਣਾ ਪ੍ਰਿੰਟ, ਬਹੁਤ ਜ਼ਿਆਦਾ ਸੋਹਣਾ ਆਇਆ ਜੀ। ਬਸ ਕਹਿਣ ਦੀ ਲੋੜ ਨਹੀਂ, ਡਿਜ਼ਾਈਨਿੰਗ ਹੀ ਇੰਨੀ ਸੋਹਣੀ ਆਈ ਹੈ। ਪ੍ਰਾਈਸ ਹੈਗਾ 750 ਓਨਲੀ ਜੀ। ਮੈਚਿੰਗ ਸੂਟ ਹੈ ਜੀ, 750 ਓਨਲੀ। ਕਲਰ ਬਹੁਤ ਸੋਹਣੇ ਆਏ ਨੇ। ਆਹ ਲੋ ਜੀ, ਸੈਕਿੰਡ ਕਲਰ ਦੇਖੋ ਜੀ, ਕਲਰ ਬਹੁਤ ਪਿਆਰੇ ਆਏ ਨੇ ਔਰ ਡਿਜ਼ਾਈਨਿੰਗ ਹੈਗੀ ਹੈ ਬਹੁਤ ਜ਼ਿਆਦਾ ਸੋਹਣੀ ਹੈ ਜੀ। ਪ੍ਰਾਈਸ ਹੈਗਾ 750, ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਦੀ ਆਫਰ ਹੈ ਜੀ। ਇਹਦਾ ਮਾਰਕੀਟ ਪ੍ਰਾਈਸ ਹੈਗਾ 1150 ਜੀ, ਆਪਣੇ ਕੋਲ ਆਫਰ ਦੇ ਵਿੱਚ ਨੇ। ਲਓ ਜੀ, ਬਹੁਤ ਸੋਹਣੇ ਡਿਜ਼ਾਈਨ ਨੇ ਜੀ। ਪ੍ਰਾਈਸ ਹੈਗਾ 750 ਜੀ, ਆਫਰ ਦੇ ਵਿੱਚ ਲੱਗੇ ਹੋਏ ਨੇ ਜੀ। ਏਕੇ ਟੈਕਸ ਬ੍ਰਾਂਡ ਦੀ ਕਲੈਕਸ਼ਨ ਨੇ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਮਾਰਕੀਟ ਪ੍ਰਾਈਸ ਤੁਹਾਡਾ 1150 ਹੈ ਜੀ। ਲਓ ਜੀ, ਟਰਾਈ ਕਰ ਲਿਓ ਤੁਸੀਂ, ਪਟਿਆਲਾ ਲੁਧਿਆਣੇ ਵਾਲਿਓ, ਟਰਾਈ ਕਰ ਲਿਓ। ਮਾਰਕੀਟ ਪ੍ਰਾਈਸ 1150 ਹੈ ਜੀ, ਆਪਣੇ ਕੋਲ ਆਫਰ ਦੇ ਵਿੱਚ ਹੈ ਜੀ ਓਨਲੀ 750 ਜੀ। ਡਿਜ਼ਾਈਨਿੰਗ ਦੇਖੀ ਚਲੋ ਜੀ, ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਦੇਖੋ ਕਲਰ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਕਲਰ ਨੇ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ, ਦੀ ਬੈਸਟ ਡਿਜ਼ਾਈਨਿੰਗ ਹੈ ਜੀ। ਬਹੁਤ ਸੋਹਣੀ ਮੈਚਿੰਗ ਹੈ ਜੀ। ਸੈਲਫ ਪ੍ਰਿੰਟ ਦੀ ਬਾਟਮ ਹੈ ਸੇਮ ਬੇਸ ਦੀ। 2.5 metre shirt, 2.5 metre bottom, 5 metre suit ਹੈ ਜੀ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ। ਕਲਰ ਦੇਖੋ ਜੀ, ਕਿੰਨੇ ਸੋਹਣੇ ਕਲਰ ਨੇ, ਤਿੰਨੇ ਕਲਰ ਬਹੁਤ ਸੋਹਣੇ ਨੇ। ਨੈਕਸਟ ਦੇਖੋ ਜੀ, ਥਰਡ ਕਲਰ, ਬਹੁਤ ਸੋਹਣਾ ਕਲਰ ਹੈ ਜੀ ਥਰਡ, ਬਹੁਤ ਸੋਹਣੇ।